ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅਗਲੇ ਦਿਨ ਦੀ ਸ਼ੁਰੂਆਤ ਹੋ ਚੁੱਕੀ ਹੈ ਤੇ ਅੱਜ ਮੈਂ ਹੈਗਾ ਇੱਕ ਨਵੇਂ ਹੋਸਟਲ ਦੇ ਵਿੱਚ, ਤੇ ਹੋਸਟਲ ਦਾ ਨਾਮ ਮੈਂ ਦੱਸ ਦਿੰਦਾ, I think ਮੈਂ ਭੁੱਲ ਗਿਆ, ਕਿੱਕ ਕਰਕੇ ਕੁਛ ਹੈਗਾ। ਤੇ ਇਹ ਜਿਹੜਾ ਏਰੀਆ ਹੈਗਾ ਓਲਡ ਟਾਊਨ ਆ ਤੇ ਬਿਲਕੁਲ ਕੈਸਟਲ ਦੇ ਨਾਲ ਹੀ ਆ। ਮੈਨੂੰ ਇਹ ਕਾਫੀ ਅੱਛਾ ਲੱਗਿਆ ਏਰੀਆ ਤੇ ਇੱਥੇ ਪਬਸ ਕਲੱਬਸ ਬਹੁਤ ਜ਼ਿਆਦਾ ਨੇ, ਲੋਕੇਸ਼ਨ ਬਹੁਤ ਅੱਛੀ ਹੈ। ਤੇ ਮੈਂ ਇੱਥੇ ਇੱਕ ਦਿਨ ਹੈਗਾ ਤੇ ਅੱਜ ਮੈਂ ਸ਼ਾਮ ਨੂੰ ਜਾਊਂਗਾ ਫਲਿਕਸ ਬੱਸ ਤੋਂ ਗਲਾਸਕੋ। ਦੋ ਦਿਨ ਮੈਂ ਉੱਥੇ ਰਹੂੰਗਾ ਤੇ ਦੋ ਦਿਨ ਬਾਅਦ ਫਿਰ ਇੱਥੇ ਆਊਂਗਾ। ਦੋ ਦਿਨ ਫਿਰ ਇੱਥੇ ਮੇਰੀ ਸਟੇ ਹੈ ਤੇ ਫਿਰ ਲੰਡਨ। ਤੇ ਦੇਖਦੇ ਹਾਂ ਅਗਲੀ ਜਰਨੀ। ਹੁਣ ਦੇਖਦਾ ਦਿਨ ਦਿਨ ਕਿੱਥੇ ਘੁੰਮ ਪਾਉਣਾ। ਇੱਕ ਪਾਉਂਡ ਦੇ ਕੇ ਮੈਂ ਆਪਣਾ ਜਿਹੜਾ ਲਗੇਜ ਆ ਉਹ ਸਟੋਰ ਕਰਤਾ ਤੇ ਹੁਣ ਦੇਖਦੇ ਹਾਂ ਕਿੱਥੇ ਜਾ ਪਾਉਣਾ, ਕਿੱਥੇ ਨਹੀਂ। ਆਓ। ਤੇ ਇੱਥੇ ਮੈਂ ਕਾਫੀ ਅੱਛੀ ਆਪਸ਼ਨ ਆ, ਇੱਕ ਪਾਉਂਡ ਦੇ ਵਿੱਚ ਤੇ ਤੁਸੀਂ ਆਪਣਾ ਲਗੇਜ ਇੱਥੇ ਸਟੋਰ ਕਰ ਸਕਦੇ ਹੋ, ਜਾਣੀ ਕਿ ਤਕਰੀਬਨ ਸੌ ਰੁਪਏ ਇੰਡੀਆ ਦਾ, ਤੇ ਤੁਸੀਂ ਕੋਈ ਵੀ ਯੂਜ਼ ਕਰ ਸਕਦੇ ਹੋ। Oh, come.
Ah, okay, thank you.
Uh, you can use. <laughs> There is no problem. <laughs> Me. But I think the bigger one is almost full.
Yeah.
Maybe you can check the pink one.
But this is free. So.
No, there is no key.
Uh, uh.
So this is the problem, there is no key. ਇੱਕ ਪਾਉਂਡ ਤੁਸੀਂ ਕੋਇਨ ਇਹਦੇ ਵਿੱਚ ਪਾਉਣਾ ਤੇ ਆਪਣਾ ਰੱਖ ਕੇ, ਜਿੱਦਾਂ ਮੈਂ ਆਪਣਾ ਟਰੈਕਿੰਗ ਬੈਗ ਰੱਖਤਾ, ਤੇ ਆਪਣਾ ਲੌਕ ਕਰ ਸਕਦਾ। You can use this one. This one is most bigger, uh, maybe, I'm not sure.
Ah, okay.
Yeah, the pink one is, this side is small. Maybe you can check first.
Yeah. I will try it. <laughs> Then I have to see.
<laughs> Uh, I think you have to uh, check your luggage first. Okay, where are you from?
Bye bye. Uh, Germany.
Ah, Germany, it's a nice place.
And you?
I'm from India.
Ah, cool.
I'm a travel blogger. ਸਾਹਮਣੇ ਲਿਖਿਆ ਕਿਕ ਐਸ ਹੋਸਟਲ। ਹੋਸਟਲ ਦੀ ਐਂਟਰੀ ਹੈ ਤੇ ਹੁਣ ਮੈਂ ਜਾ ਰਿਹਾ ਥੋੜਾ ਬਾਏ।
Bye.
ਕਾਫੀ ਅੱਛਾ ਹੈ। ਪਹਿਲਾਂ ਮੈਂ ਇਹਨਾਂ ਦਾ ਗਾਰਡਨ ਦੇਖਾਂਗਾ ਕਿੱਦਾਂ ਦਾ। ਅੱਗੇ ਚਰਚ ਹੈ।
Excuse me, man. This is uh, German Shepherd?
Uh, he's a part German Shepherd, yeah, Alaskan Malamute German Shepherd mix.
Oh, it's look like German Shepherd because I th- I thought that it's a golden one.
Yeah, looks like a white German Shepherd, basically.
Uh, <laughs> ਲਓ ਜੀ, ਚਿੱਟਾ German Shepherd, golden one.
Come on.
What is the age of this? Uh, two year?
Sorry?
Age, age.
Uh, he's almost eight now.
Oh, eight.
Yeah.
It's nice. It's very healthy. Yeah, it's nice. <laughs> It's good.
Uh, I'll see you, mate.
German Shepherd ਆ ਅੱਠ ਸਾਲ ਦਾ, ਗੋਲਡਨ ਤੋਂ ਥੋੜਾ ਜਿਹਾ ਵਾਈਟਿਸ਼ ਚ ਆ ਜਾਂਦਾ। ਸਾਹਮਣੇ ਚਰਚ ਆ ਤੇ ਇਹ ਹੈਗਾ ਜੀ ਕਬਰਸਤਾਨ, ਜਿੱਥੇ ਮੁਰਦੇ ਅੰਗਰੇਜ਼ ਦੱਬੇ ਹੋਏ ਨੇ ਇਹਨਾਂ ਦੇ। ਤੇ ਮੈਂ ਇਦਾਂ ਹੀ ਜਿੱਦਾਂ ਆਪਣੇ ਹੋਸਟਲ ਚੋਂ ਨਿਕਲਿਆ ਤੇ ਮੈਂ ਉੱਪਰ ਜਾ ਰਿਹਾ ਸਿੱਧਾ। ਤੇ ਅੱਜ ਮੇਰੀ ਬੱਸ ਹੈ ਇੱਥੋਂ ਸ਼ਾਮ ਨੂੰ ਗਲਾਸਕੋ ਲਈ। ਤੇ ਲਗੇਜ ਮੈਂ ਆਪਣਾ ਜਿਹੜਾ ਉਹ ਇੱਕ ਪਾਉਂਡ ਦੇ ਕੇ ਸਟੋਰ ਕਰਤਾ ਆ। ਸ਼ਾਮ ਨੂੰ ਆਪਣਾ ਲਗੇਜ ਚੱਕੂੰਗਾ ਤੇ ਨਿਕਲ ਜੂੰਗਾ। ਤੇ ਹੁਣ ਦੇਖਦਾ ਕਿੰਨੀ ਕੁ ਮਾਰਕੀਟ ਜਾਂ ਕਿੰਨਾ ਕੁ ਏਰੀਆ ਕਵਰ ਕਰ ਪਾਉਣਾ, ਜਾਂ ਕੁਛ ਖਾਣ ਨੂੰ ਵੀ ਮਿਲ ਜਾਏ ਦੇਖਣਾ, ਕਿਉਂਕਿ ਇੱਥੇ ਦਾ ਖਾਣਾ ਮੈਨੂੰ ਪੀ ਖਾਧਾ, ਕਾਫੀ ਕੂਫੀ ਪੀਤੀ, ਬ੍ਰੈਡ ਬਰੂਡ। ਤੇ ਸ਼ਾਮ ਨੂੰ ਜਾਣ ਲੱਗਿਆ ਇੱਥੋਂ ਟੇਕ ਅਵੇ ਕਰ ਲਊਂਗਾ, ਪਰ ਹੁਣ ਦੁਪਹਿਰ ਦਾ ਲੰਚ ਮੈਂ ਬਾਹਰ ਹੀ ਕਰਾਂਗਾ। ਉਹ ਸਾਹਮਣੇ ਕੈਸਟਲ ਆ। ਉੱਧਰ ਨੂੰ।
You had your house.
Yeah.
What, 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 what?
So let's just see what happens with.
ਇਹ ਸਾਹਮਣੇ ਬਿਲਕੁਲ ਵੇਵਰਲੀ ਰੇਲਵੇ ਸਟੇਸ਼ਨ ਆ ਤੇ ਉਹ ਤੋਂ ਉਸ ਸਾਈਡ ਥੋੜ੍ਹਾ ਜਿਹਾ ਵਾਕ ਕਰੋਗੇ ਪੰਜ ਮਿੰਟ ਤਾਂ ਬੱਸ ਸਟਾਪ ਆ ਜਾਏਗਾ, ਜਿੱਥੇ ਆਪਣੇ ਮੈਗਾ ਬੱਸ ਆਉਂਦੀਆਂ, ਜਿਵੇਂ ਫਲਿਕਸ ਬੱਸ ਹੋ ਗਈ ਜਾਂ ਜਿਹੜੀ ਨੈਸ਼ਨਲ ਐਕਸਪ੍ਰੈਸ ਦੀਆਂ ਆਉਂਦੀਆਂ ਨੇ, ਤਾਂ ਉਹ ਬੱਸ ਆ ਜਿਹੜੀਆਂ ਉਸ ਸਾਈਡ ਆਉਂਦੀਆਂ ਨੇ। ਤਾਂ ਟ੍ਰੇਨ ਸਟੇਸ਼ਨ ਇਹ ਆ, ਉਹ ਸਿੱਧੀ ਏਅਰਪੋਰਟ ਨੂੰ ਬੱਸ ਮਿਲ ਜਾਂਦੀ ਆ। ਬੱਸ ਸਟਾਪ ਆ ਜਿਹੜੀ ਏਅਰਪੋਰਟ 'ਤੇ ਜਾਂਦੀ ਆ। ਇੰਗਲੈਂਡ ਔਰ ਸੌਰੀ ਲੰਡਨ ਔਰ ਸਕਾਟਲੈਂਡ ਦੇ ਵਿੱਚ ਤੁਹਾਨੂੰ ਲੈਟਰ ਬਾਕਸ ਮਿਲ ਜਾਣਗੇ, ਜਿੱਥੇ ਤੁਸੀਂ ਆਪਣੀ ਲੈਟਰ ਕਲੈਕਟ ਕਰ ਸਕਦੇ ਹੋ। ਮਤਲਬ ਮੈਂ ਇੱਥੇ ਬਹੁਤ ਜ਼ਿਆਦਾ ਦੇਖਿਆ, ਇੱਥੇ ਲੈਟਰ ਬਾਕਸ ਬਹੁਤ ਜ਼ਿਆਦਾ ਨੇ, ਫੋਰਨ ਦੀ ਮੇਲਸ ਵਗੈਰਾ ਆਉਂਦੀਆਂ ਰਹਿੰਦੀਆਂ ਨੇ। ਗਲਤ ਪਾਰਕਿੰਗ ਕਰਤੀ ਕਾਰ ਤੇ ਬਾਈ ਹੁਣ ਪੁਲਿਸ ਵਾਲਾ ਉਹਨੂੰ ਆਪਣਾ ਚਲਾਨ ਦੇ ਰਹੇ, ਉਹਦੇ ਤੇ ਛੱਡ ਜਾਣਾ ਉੱਥੇ ਕਾਰ ਤੇ, ਕਾਰ ਤੇ ਅਗਲੇ ਭੁਗਤ ਭੁਗਤਦੇ ਰਹਿਣਗੇ। ਕਾਫੀ ਅੱਛਾ ਸਿਸਟਮ ਆ। ਟਰੈਮ ਜਾ ਰਹੀ ਹੈ ਬਿਲਕੁਲ ਸਾਹਮਣੇ, ਉਹ ਸਮੁੰਦਰ ਲੱਗ ਰਿਹਾ, ਇਹਨਾਂ ਦੇ ਟਾਪੂ ਆਈਲੈਂਡ ਬਣੇ ਹੋਏ ਨੇ, ਆਈਲੈਂਡ ਨੇ, ਸਮੁੰਦਰ ਹੈਗਾ, ਸ਼ਿਪ ਚੱਲਦੇ ਨੇ। ਮੈਂ ਫਿਲਹਾਲ ਉੱਧਰ ਜਾਣਾ। ਕ੍ਰਿਸਮਸ ਦੀ ਕਾਫੀ ਸ਼ੌਪ, ਮਤਲਬ ਕ੍ਰਿਸਮਸ ਦੀ ਕਾਫੀ ਸਜਾਵਟ ਕੀਤੀ ਹੋਈ ਹੈ ਇੱਥੇ ਲੋਕਾਂ ਨੇ ਬਾਰਸ ਦੇ ਉੱਤੇ।
ਠੀਕ ਮੇਰੇ ਸਾਹਮਣੇ ਆ ਚੁੱਕੇ ਜੀ ਇੰਡੀਆ ਸਟਰੀਟ। ਦੇਖਦਾ ਇੱਥੇ ਕੀ ਹੈਗਾ ਕੀ ਨਹੀਂ ਇੰਡੀਆ ਸਟਰੀਟ ਦੇ ਉੱਤੇ। ਇੰਡੀਆ ਦਾ ਮੇਬੀ ਸ਼ਾਇਦ ਐਮਬੈਸੀ ਹੋਵੇ ਜਾਂ ਕੁਛ ਰੈਸਟੋਰੈਂਟ ਕੁਜ਼ੀਨਸ ਹੋਣ। ਉਹ ਸਾਹਮਣੇ ਲਿਖਿਆ ਹੋਇਆ ਇੰਡੀਆ ਸਟਰੀਟ। ਇਹ ਸਭ ਕ੍ਰਿਸਮਸ ਦੀ ਤਿਆਰੀਆਂ 'ਚ ਝੂਲੇ ਲੱਗ ਰਹੇ ਨੇ, ਮਤਲਬ ਸਾਰਾ ਕੰਮ ਕ੍ਰਿਸਮਸ ਦੀਆਂ ਤਿਆਰੀਆਂ ਦੇ ਬੱਚਿਆਂ ਲਈ ਜਾਂ ਹੋਰ। ਮਾਰਕੀਟ ਆ ਪਿੱਛੇ ਸਾਰੀ ਤਿਆਰ ਹੋ ਰਹੀ ਹੈ, ਉਹ ਤੱਕ ਸਭ ਮਾਰਕੀਟ ਤਿਆਰ ਹੋ ਰਹੀ ਹੈ ਮੇਨ ਰੋਡ ਤੇ, ਸਭ ਕ੍ਰਿਸਮਸ ਦੀ ਤਿਆਰੀ ਹੋ ਰਹੀ ਹੈ। ਬਸ ਸਫਾਈ ਚੱਲ ਰਹੀ ਹੈ ਇਹਨਾਂ ਦੀ।